ਨਾਨਕ ਦੁਖੀਆ ਸਭ ਸੰਸਾਰ, ਇਹ ਆਪਾਂ ਸੁਣਦੇ ਜ਼ਰੂਰ ਹਾਂ ਬਾਣੀ, ਗੁਰੂ ਨਾਨਕ ਸਾਹਿਬ ਦੀ ਬਾਣੀ, ਕਿ ਨਾਨਕ ਦੁਖੀਆ ਸਭ ਸੰਸਾਰ। ਔਰ ਦੁੱਖ ਕਿਸੇ ਤਰ੍ਹਾਂ ਦਾ ਵੀ ਹੋਵੇ, ਚਾਹੇ ਦੁੱਖ ਕਿਸੇ ਤਰ੍ਹਾਂ ਦਾ ਵੀ ਹੋਵੇ, ਪਰਿਵਾਰ ਨੂੰ ਤੋੜ ਕੇ ਰੱਖ ਦਿੰਦਾ, ਪਰਿਵਾਰਾਂ ਦੇ ਜੀਆਂ ਨੂੰ ਮਜਬੂਰ ਕਰ ਦਿੰਦਾ। ਔਰ ਦੁੱਖ ਹਰ ਘਰ ਦੇ ਵਿੱਚ ਹੈ। ਲੇਕਿਨ ਕਈ ਐਸੇ ਵੀ ਘਰ ਨੇ ਜਿੱਥੇ ਦੁੱਖ ਇੰਨਾ ਵੱਡਾ, ਇੱਕ ਬਿਮਾਰੀ ਜਦੋਂ ਆ ਜਾਂਦੀ ਹੈ ਤੇ ਇੰਨੀ ਵੱਡੀ ਇੱਕ ਬਿਪਤਾ ਹੋ ਜਾਂਦੀ ਹੈ ਕਿ ਪਰਿਵਾਰ ਮਸਾਂ ਰਹਿ ਗੁਜ਼ਾਰਾ ਹੀ ਕਰ ਪਾਉਂਦਾ ਤੇ ਲੇਕਿਨ ਉੱਤੋਂ ਦਵਾਈਆਂ ਦੇ ਖਰਚ ਔਰ ਹੋਰ ਮੈਡੀਕਲ ਸਹੂਲਤਾਂ। ਲੇਕਿਨ ਉੱਥੇ ਕਈ ਐਨਜੀਓਜ਼ ਨੇ ਜਿਹੜੀਆਂ ਵਰਕ ਕਰਦੀਆਂ, ਵੱਖ-ਵੱਖ ਕਲੇਮ ਕਰਦੀਆਂ ਕਿ ਉਹਨਾਂ ਦੀ ਮਦਦ ਲਈ, ਗਰੀਬਾਂ ਦੀ ਮਦਦ ਲਈ, ਜ਼ਰੂਰਤਮੰਦਾਂ ਦੀ ਇਲਾਜ ਲਈ, ਚਾਹੇ ਆਯੁਸ਼ਮਾਨ ਕਾਰਡ ਵੀ ਹੈ ਇੱਕ ਸਰਕਾਰਾਂ ਵੱਲੋਂ ਬਣਾਇਆ ਗਿਆ ਔਰ ਸਰਕਾਰਾਂ ਵੀ ਕਲੇਮ ਕਰਦੀਆਂ, ਸਰਕਾਰੀ ਹਸਪਤਾਲਾਂ 'ਚ ਇਲਾਜ ਹੁੰਦੇ। ਲੇਕਿਨ ਉਹਦੇ ਬਾਵਜੂਦ ਕਈ ਲੋਕ ਐਸੇ ਨੇ ਕਿ ਜਿਨ੍ਹਾਂ ਨੂੰ ਨਾ ਤਾਂ ਸਰਕਾਰੀ ਹਸਪਤਾਲਾਂ 'ਚ ਇਲਾਜ ਮਿਲਦਾ, ਨਾ ਹੀ ਉਹ ਆਯੁਸ਼ਮਾਨ ਕਾਰਡ ਬਣ ਸਕਦਾ ਹੈ, ਔਰ ਜਾਂ ਜੇ ਕਾਰਡ ਮਿਲਿਆ ਤਾਂ ਉਹ ਉਹਦਾ ਬੈਨੀਫਿਟ ਨਹੀਂ ਲੈ ਸਕਦੇ। ਇਹ ਉਹਨਾਂ ਦੀ ਮਦਦ ਲਈ ਕਈ ਐਨਜੀਓਜ਼ ਨੇ। ਲੇਕਿਨ ਬਟਾਲਾ ਦੇ ਵਿੱਚ ਇੱਕ ਨੌਜਵਾਨ ਨੇ ਔਰ ਉਹਨਾਂ ਵੱਲੋਂ ਇੱਕ ਐਨਜੀਓ ਜਿਹੜੀ ਕਿ ਆਪਣੇ ਮਦਰ ਦੀ ਯਾਦ ਵਿੱਚ ਬਣਾਈ ਗਈ ਹੈ, ਮਦਰ ਦੇ ਨਾਮ ਦੇ ਉੱਤੇ, ਮੇਰੀ ਮਾਂ, ਮੇਰੀ ਮਾਂ, ਔਰ ਮੈਸੇਜ ਆ, ਮਾਵਾਂ ਕਦੀ ਮਰਦੀਆਂ ਨਹੀਂ ਹੈ। ਔਰ ਉਹਨਾਂ ਦੀ ਯਾਦ ਦੇ ਵਿੱਚ ਇਹ ਐਨਜੀਓ। ਔਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਲੋਕ ਪਹੁੰਚਦੇ ਨੇ, ਇੱਥੇ ਰੋਜ਼ ਸ਼ਾਮ 7:30 ਤੋਂ 9:30 ਵਜੇ ਕੋਈ ਡਾਕਟਰ ਨਹੀਂ ਬੈਠਦਾ, ਸਿਰਫ ਇੱਥੇ ਉਹ ਨੌਜਵਾਨ ਬੈਠਦੇ ਨੇ। ਦੂਸਰੇ ਪਾਸੇ ਉਹ ਲੋਕ ਪਹੁੰਚਦੇ ਨੇ ਜਿਨ੍ਹਾਂ ਨੂੰ ਜ਼ਰੂਰਤ ਨੇ, ਔਰ ਕੋਈ ਵੀ ਜ਼ਰੂਰਤਮੰਦ ਕਿਤੋਂ ਵੀ ਆ ਸਕਦਾ, ਉਹ ਇੱਥੇ ਆਉਂਦਾ, ਆਪਣੀ ਮੁਸ਼ਕਲ ਦੱਸਦਾ, ਉਹ ਇਲਾਜ ਦੇ ਲਈ ਉਹਨੂੰ ਜੇ ਕਿਸੇ ਤਰ੍ਹਾਂ ਦਾ ਵੀ ਇਲਾਜ, ਜੇ ਉਹਦੇ ਮਦਰ ਫਾਦਰ ਦੀ ਤਬੀਅਤ ਜ਼ਿਆਦਾ ਖਰਾਬ ਆ ਜਾਂ ਕੋਈ ਪ੍ਰੋਬਲਮ ਆ, ਤੇ ਉਹਦਾ ਇਲਾਜ ਲਈ ਇੱਥੇ ਉਹਨਾਂ ਦੀ ਮਦਦ ਲਈ ਇਹ ਨੌਜਵਾਨ ਜਿਹੜੇ ਲੋਕ ਸੇਵਾ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਸਿੱਧੇ ਤੌਰ ਤੇ ਬੁਲਾਉਂਦੇ ਨੇ। ਖਾਸ ਗੱਲ ਇਹ ਹੈ ਕਿ ਇਹ ਫੰਡ ਲੈਂਦੇ ਨਹੀਂ, ਇਹਨਾਂ ਦਾ ਕੋਈ ਬੈਂਕ ਅਕਾਊਂਟ ਨਹੀਂ ਹੈ, ਨਾ ਹੀ ਕੈਸ਼ ਫੰਡਿੰਗ ਲੈਂਦੇ ਨੇ। ਦੇਣ ਵਾਲਾ ਵੀ ਇੱਥੇ ਆ ਔਰ ਲੈਣ ਵਾਲਾ ਵੀ ਇੱਥੇ।